ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸਲਾਣਾ, ਇਹ ਨੇੜੇ ਖੰਨੇ ਦੇ ਰਹਿ ਜਾਂਦਾ ਹੈ, ਜ਼ਿਲ੍ਹਾ ਸ੍ਰੀ ਫਤਿਹਗੜ੍ਹ ਸਾਹਿਬ ਤੋਂ ਖੰਨੇ ਸ਼ਹਿਰ ਦੇ ਬਿਲਕੁਲ ਨੇੜੇ ਪਿੰਡ ਸਲਾਣਾ ਤੇ ਸ੍ਰੀ ਕ੍ਰਿਸ਼ਨਾ ਡੇਅਰੀ ਫਾਰਮ, ਜਿੱਥੇ ਅੱਜ ਦੀ ਇਹ ਵੀਡੀਓ ਬਣਾ ਰਹੇ ਆ। ਸੇਲ ਪਰਚੇਜ ਦਾ ਕੰਮ ਆ ਦੋਸਤੋ, ਤੇ ਆਲ ਇੰਡੀਆ ਦੇ ਵਿੱਚ ਹੀ ਪਸ਼ੂ ਬਾਈ ਜੀ ਹੋਰਾਂ ਕੋਲੋਂ ਜਾਂਦੇ ਆ ਵਿਕ ਕੇ। ਅੱਜ ਫੇਰ ਤੁਹਾਨੂੰ ਇਹ ਭਰਿਆ ਹੋਇਆ ਫਾਰਮ ਦਿਖਾਊਂਗਾ, ਕਿਉਂਕਿ ਨਗ ਇੱਥੇ ਡੇਲੀ ਆਂਗ ਬਾਈ ਦੱਸਦਾ ਸੀ ਵੀ 5-7 ਵਿਕ ਜਾਂਦੇ ਆ ਤੇ ਓਨੇ ਕੁ ਨਵੇਂ ਹੋਰ ਆ ਜਾਂਦੇ ਆ, ਐਡ ਹੁੰਦੇ ਰਹਿੰਦੇ ਆ, ਕਿਉਂਕਿ ਨਾ ਤਾਂ ਕੋਈ ਜਗ੍ਹਾ ਦੀ ਕਿੱਲਤ ਹੈ ਇੱਥੇ ਤੇ ਨਾ ਇਹਨਾਂ ਦੇ ਜਿਹੜਾ ਕਾਰੋਬਾਰ ਵੀ ਹੈ ਪੁਰਾਣਾ ਤੇ ਉਦਾਂ ਦੀ ਕੋਈ ਸਮੱਸਿਆ ਵੀ ਇੱਥੇ ਪਸ਼ੂ ਪਹਿਲਾਂ ਵੇਚਾਂਗੇ ਫੇਰ ਨਵੇਂ ਆਉਣੇ ਆ, ਮਤਲਬ ਕੁਛ ਵਿਕੀ ਜਾਂਦੇ ਆ, ਕੁਛ ਆਈ ਜਾਂਦੇ ਆ। ਅੱਜ ਫੇਰ ਤੁਹਾਨੂੰ ਕਾਫੀ ਸਾਰੀਆਂ ਗਾਵਾਂ ਦਿਖਾਊਂਗਾ, ਸੋ ਲਾਸਟ ਤੱਕ ਵੀਡੀਓ ਦੇਖ ਲਿਓ। ਬੇਨਤੀ ਹੈ ਵੀ ਜਿਹੜਾ ਪਸ਼ੂ ਤੁਸੀਂ ਖਰੀਦਣਾ ਹੈ, ਕਿਉਂਕਿ ਪਸ਼ੂ ਇੱਕ ਸਾਹ ਵਾਲੀ ਚੀਜ਼ ਹੈ, ਇਹਦੀ ਤਸੱਲੀ ਇੱਥੇ ਆ ਕੇ ਕਰਿਓ, ਫੁੱਲ ਤਸੱਲੀ ਕਰਕੇ ਖਰੀਦ ਸਕਦੇ ਹੋ। ਤੇ ਬਾਕੀ ਇਹਨਾਂ ਕੋਲ ਰਿਹਾਇਸ਼ ਦਾ ਵੀ ਪ੍ਰਬੰਧ ਹੈ, ਜੇ ਕੋਈ ਭਰਾ ਦੂਰ ਤੋਂ ਆਉਂਦਾ ਤਾਂ ਉਹ ਇੱਥੇ ਰਹਿ ਸਕਦਾ, ਰਾਤ ਰੁਕ ਸਕਦਾ, ਤੇ ਤੁਸੀਂ ਰੁਕ ਕੇ ਬੇਸ਼ੱਕ ਦੋ ਟਾਈਮ ਪਸ਼ੂ ਚੋ ਲਿਓ ਜਿਹੜਾ ਸੂਆ ਸਵਾਇਆ, ਗੱਭਣ ਦੇ ਤਾਂ ਥਣ ਹੀ ਪਾਸ ਹੋਣੇ ਹੁੰਦੇ। ਸੋ ਆਓ ਸ਼ੁਰੂਆਤ ਕਰਦੇ ਹਾਂ ਦੋਸਤੋ ਆਪਾਂ ਫਿਰ ਜਿਹੜੀਆਂ ਗੱਭਣ ਵਹਿੜਾਂ ਉਹਨਾਂ ਤੋਂ, ਤੇ ਲਾਸਟ ਉੱਤੇ ਇਹ ਵੱਛੀਆਂ ਵੀ ਦੋ ਬਾਈ ਕੋਲ ਵਿਕਰੀ ਵਾਲੀਆਂ ਆਈਆਂ, ਇਹ ਵੀ ਦਿਖਾਊਂਗਾ, ਕੁਛ ਗਾਵਾਂ ਹੋਰ ਖੜੀਆਂ। ਫਾਰਮ ਪੂਰਾ ਜਿਵੇਂ ਪਹਿਲਾਂ ਦੱਸਿਆ ਸੀਗਾ ਵੀ ਇੱਥੇ ਹਰ ਟਾਈਮ ਭਰਿਆ ਹੀ ਰਹਿੰਦਾ, ਕਿਉਂਕਿ ਨਗ ਆਈ ਜਾਂਦੇ ਆ ਤੇ ਕੁਛ ਵਿਕੀ ਜਾਂਦੇ। ਸ਼ੁਰੂਆਤ ਕਰਦੇ ਹਾਂ ਆਪਾਂ ਇਸ ਸਾਈਡ ਦੇ ਉੱਤੇ ਵੱਡੀਆਂ ਗਾਵਾਂ ਖੜੀਆਂ ਇੱਥੋਂ। ਵੀਰ ਵਰਿੰਦਰ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਅੱਜ ਫੇਰ ਸੁੱਖ ਨਾਲ ਕਾਫੀ ਨਗ ਆਪਣੇ ਕੋਲ ਹੈਗੇ ਆ।
ਹਾਂਜੀ, ਆਪਣੇ ਕੋਲ ਅੱਜ ਤਕਰੀਬਨ ਹੀ 23-24 ਨਗ ਹੈਗੇ ਜੀ।
ਠੀਕ ਹੈ।
ਆਪਣੀ ਸਲਾਹ ਤਾਂ ਕੱਲ ਸੀ, ਕੱਲ ਮੀਂਹ ਕਰਕੇ ਆਇਆ ਨਹੀਂ ਗਿਆ, ਪ੍ਰੋਬਲਮ ਸੀਗੀ ਜੀ ਆਪਾਂ ਨੂੰ। ਤੇ ਉਸ ਤੋਂ ਬਾਅਦ ਕੁਝ ਜਾਨਵਰ ਵੀ ਆਪਣੇ ਕੱਲ ਸੇਲ ਹੋ ਗਏ ਜੀ।
ਠੀਕ ਹੈ।
ਹਾਂਜੀ।
ਅੱਛਾ, ਸੂਈਆਂ ਸਵਾਈਆਂ ਵਹਿੜਾਂ ਵੀ ਹੈ ਕੁਛ ਆਪਣੇ?
ਸੂਈਆਂ ਤਾਂ ਭਾਜੀ ਆ ਚਾਰ ਵਹਿੜਾਂ ਤਾਂ ਤੁਹਾਡੇ ਮੂਹਰੇ ਬਿਲਕੁਲ ਤਾਜ਼ੀਆਂ ਰਾਤ ਦੀਆਂ ਸੂਈਆਂ ਨੇ। ਜਰਸੀ ਨੂੰ ਅੱਜ ਪਰਸੋਂ ਦੀ ਸੂਈ ਹੋਈ, ਤੀਜਾ ਦਿਨ ਆ ਸੂਈ ਨੂੰ।
ਠੀਕ ਹੈ।
ਹਾਂਜੀ।
ਅੱਛਾ, ਸ਼ੁਰੂਆਤ ਕਰਦੇ ਹਾਂ, ਮਗਰਲੇ ਪਾਸੇ ਵਹਿੜ ਵੱਡੇ ਕੱਦ ਕਾਠ ਦੀ ਖੜੀ ਹੈ।
ਹਾਂਜੀ ਬਾਈ ਜੀ।
ਕੀ ਡਿਟੇਲ ਹੈ?
ਪਹਿਲੇ ਸੂਏ ਖੀਰੀ ਸੂਈ ਹੋਈ ਆ ਵੱਛੀ ਜੀ ਇਹ। ਤੇ ਤਕਰੀਬਨ 40 ਤੋਂ ਪਲੱਸ ਦੁੱਧ ਪਾਇਆ ਹੋਇਆ ਜੀ। ਦੂਜੇ ਸੂਏ ਸੂਣਾ ਵੱਛੀ ਨੇ ਜੀ। ਤਕਰੀਬਨ 15-16 ਦਿਨ ਰਹਿੰਦੇ ਨੇ। ਅਡਰ ਦੀ ਬਣਾਵਟ ਦੇਖ ਸਕਦੇ ਹੋ ਹੁਣ ਤੋਂ ਤੁਸੀਂ ਜੀ।
ਠੀਕ ਹੈ।
ਫੁੱਲ ਹਾਈਟ ਲੈਂਥ ਦੀ ਹੈ ਜੀ। ਕਿਸੇ ਨੇ ਚੰਗੇ ਪੈਸੇ ਇਨਵੈਸਟ ਕਰਨੇ ਨੇ ਤੇ ਇੱਕ ਗਾਂ ਦਾ ਸ਼ੌਕੀਨ ਆ ਬੰਦਾ ਰੱਖਣ ਦਾ, ਉਹਦੇ ਵਾਸਤੇ ਗਾਂ ਜੀ, ਇਹ ਤੋਹਫਾ ਹੀ ਆ।
ਠੀਕ ਹੈ। ਅੱਛਾ, ਆਪਾਂ ਜਿਹੜੇ ਰੇਟ ਆ ਪਸ਼ੂਆਂ ਦੇ ਉਹ ਕੀ ਰਹਿਣਗੇ?
ਰੇਟ ਭਾਜੀ ਆਪਣੇ ਕੋਲ ਤਕਰੀਬਨ ਹਰ ਤਰ੍ਹਾਂ ਦਾ ਭਾਅ ਹੁੰਦਾ ਜੀ। ਆਪਾਂ ਹਰ ਵੀਡੀਓ 'ਚ ਕਹਿੰਦੇ ਹੀ ਆ, ਜੇ ਕਿਸੇ ਨੇ ਕਿਸੇ ਅਲੱਗ ਤੋਂ ਗਾਂ ਦਾ ਰੇਟ ਪੁੱਛਣਾ ਆਪਾਂ ਨੂੰ ਫੋਨ ਕਰ ਸਕਦਾ ਜੀ।
ਠੀਕ ਹੈ।
ਕਿਉਂਕਿ ਭਾਜੀ ਆਪਣੇ ਕੋਲ ਤੁਹਾਨੂੰ ਵੀ ਪਤਾ ਕੱਚੀਆਂ ਪੱਕੀਆਂ ਗਾਵਾਂ ਦੇ ਹਰੇਕ ਤਰ੍ਹਾਂ ਦਾ ਗਾਹਕ ਆਉਂਦਾ ਰਹਿੰਦਾ, ਫਿਰ ਔਖਾ ਹੋ ਜਾਂਦਾ ਰੇਟ।
ਠੀਕ ਹੈ, ਖੋਲੀਂ ਬਾਈ ਇਹਨੂੰ। ਸੋ ਦੋਸਤੋ, ਪਹਿਲੇ ਨੰਬਰ ਵਾਲੀ ਵਹਿੜ ਤੋਰ ਕੇ ਦਿਖਾਉਣੇ ਆ। ਰੇਟ ਹਰੇਕ ਤਰ੍ਹਾਂ ਦਾ ਭਾਅ ਹੈ, ਜਿਹੜਾ ਜਿੰਨੇ ਕੁ ਪੈਸੇ ਤੁਸੀਂ ਲਾਉਣੇ ਆ, ਆ ਕੇ ਪਸ਼ੂ ਦੇਖੋ। ਤੇ ਇਹ ਵੀ ਜ਼ਰੂਰੀ ਆ ਵੀ ਆ ਕੇ ਪਹਿਲਾਂ ਦੇਖੋ, ਕਿਉਂਕਿ ਪਸ਼ੂ ਤਸੱਲੀ ਕੀਤੀ ਜਾਵੇ ਮਾਲਕ ਦੇ ਘਰੇ ਖੜੇ ਪਸ਼ੂ ਦੀ ਤਾਂ ਉਹ ਜ਼ਿਆਦਾ ਵਧੀਆ ਹੁੰਦਾ। ਢਾਂਚਾ ਗਾਂ ਦਾ ਤੁਸੀਂ ਦੇਖ ਸਕਦੇ ਹੋ, ਕੱਦ ਕਾਠ ਪੂਰਾ, ਉੱਚੀ ਲੰਬੀ।
ਚਮਕ ਫੁੱਲ ਦਿਸਦੀ ਹੈ ਦੋਸਤੋ ਇਹਦੀ ਚਮੜੀ ਦੇ ਵਿੱਚੋਂ। ਬਾਕੀ ਹਵਾਨਾ ਜਿਹੜਾ ਉਹ ਕੱਟ ਵਾਲਾ, ਹਜੇ ਇਹ ਕੱਚੀ ਹੈ, ਦਿਨ ਹਜੇ ਲੈਂਦੀ ਹੈ ਸੂਣ ਦੇ ਵਿੱਚ। ਇਹ ਪਹਿਲੇ ਨੰਬਰ।
ਇਹਦੀ ਫੁੱਲ ਕੈਟਾਗਰੀ ਹੈ ਜੀ ਆਪਣੇ ਕੋਲ।
ਹੂੰ, ਠੀਕ ਹੈ।
ਨਾਨੀ ਦਾਦੀ ਜਿਹਦਾ ਮਰਜ਼ੀ ਅਗਲਾ ਰਿਕਾਰਡ ਲੈ ਲਵੇ ਜੀ ਆਪਣੇ ਕੋਲੋਂ ਇਹਦਾ।
ਠੀਕ ਹੈ।
ਇਹ ਵੈਸੇ ਆਪਾਂ ਲਿਆਂਦੀ ਆਪਣੇ ਫਾਰਮ ਵਾਸਤੇ ਹੈ ਜੀ।
ਠੀਕ ਹੈ।
ਜੇ ਕਿਸੇ ਨੂੰ ਮਿਲਕਿੰਗ ਕਰਵਾ ਕੇ ਆਪਾਂ 15 ਦਿਨ ਖੜਾ ਕੇ ਮਿਲਕਿੰਗ ਕਰਾ ਕੇ ਵੀ ਦੇ ਦਾਂਗੇ ਇਹਦੀ।
ਠੀਕ ਹੈ।
ਹਾਂਜੀ।
ਇਹਦੇ ਨਾਲ 2 ਨੰਬਰ ਤੇ ਜਿਹੜੀ ਵੈੜ?
ਇਹ 6 ਦੰਦ ਹੈ ਜੀ, ਦੂਜੇ ਸੂਏ ਸੂਣਾ ਵੱਛੀ ਨੇ ਜੀ।
ਠੀਕ ਹੈ।
ਇਹਦੀ ਵੀ ਅਡਰ ਦੀ ਬਣਾਵਟ ਤੁਸੀਂ ਦੇਖ ਸਕਦੇ ਹੋ ਜੀ। 35 ਤੋਂ ਪਲੱਸ ਦੁੱਧ ਪਾਇਆ ਪਹਿਲੇ ਸੂਏ ਜੀ।
ਠੀਕ ਹੈ।
ਤਕਰੀਬਨ 40 ਤੋਂ ਪਲੱਸ ਪਾ ਦੂਗੀ, ਇਹਦੇ ਵੀ 10-12 ਦਿਨ ਰਹਿੰਦੇ ਨੇ ਹਜੇ ਸੂਣ ਚ ਜੀ।
ਠੀਕ ਹੈ, ਤੋਰੀਂ ਬਈ, ਇਧਰ ਇੰਟਰਲੌਕ ਤੇ ਲੈ ਜੀ ਬ੍ਰਦਰ। ਸੋ ਦੋਸਤੋ, ਤੋਰ ਕੇ ਤੁਹਾਨੂੰ ਇਹ ਵੈੜ ਦਿਖਾਉਣੇ ਆ, ਹਜੇ ਦਿਨ ਲੈਂਦੀ ਹੈ।
ਲੰਬੀ ਲੈ ਜੀ ਉਧਰ। ਇਹਦੀ ਵੀ ਫੇਸ ਕੁਆਲਿਟੀ ਤੇ ਬਿਊਟੀ ਚੈੱਕ ਕਰ ਸਕਦੇ ਹੋ ਤੁਸੀਂ।
ਸਹੀ ਹੈ। ਸੋ ਚੰਗੇ ਕੱਦ ਕਾਠ ਦੀ ਹੈ, ਭਲੂਣ ਥੋੜੀ ਇੱਕ ਪਾਸੇ ਜਿਵੇਂ ਬਹਿਣ ਉੱਠਣ ਨਾਲ ਕਈ ਵਾਰ ਹੋ ਜਾਂਦੀ ਹੈ। ਬਾਕੀ ਇੱਥੇ ਸਿੱਧੀ ਲਿਜਾਈ ਬਈ ਇੱਕ। ਸੋ ਇਹ ਵੀ ਫੁੱਲ ਹਾਈਟ ਲੈਂਥ ਵਾਲੀ ਗਾਂ ਦੋਸਤੋ, ਕੱਦ ਕਾਠ ਪੂਰਾ ਚੰਗਾ। ਘੁਮਾ ਲਿਆ, ਵਾਪਸ ਲੈ। ਸੋ ਢਾਂਚਾ ਇਹਦਾ ਤੁਸੀਂ ਦੇਖ ਸਕਦੇ ਹੋ। ਬੱਲੇ ਆ ਬਈ। ਸੋ ਰੇਟ ਦੱਸੋ, ਹਰੇਕ ਤਰ੍ਹਾਂ ਦਾ ਭਾਅ ਇੱਥੋਂ ਤੁਹਾਨੂੰ ਮਿਲ ਜਾਣਾ, ਮਤਲਬ ਜਿੱਦਾਂ ਦਾ ਪਸ਼ੂ ਤੁਸੀਂ ਪਸੰਦ ਕਰਦੇ ਹੋ ਉਦਾਂ ਦਾ ਪਸ਼ੂ ਮਿਲ ਜੂ, ਪਰ ਇੱਥੇ ਪਹੁੰਚਣਾ ਜ਼ਰੂਰੀ ਹੈ, ਸਭ ਤੋਂ ਜ਼ਿਆਦਾ ਜ਼ਰੂਰੀ ਹੈ ਵੀ ਆ ਕੇ ਪਸ਼ੂ ਦੇਖਿਆ ਜਾਵੇ। ਇਹ ਵੀ ਗਾਂ ਤੁਸੀਂ ਦੇਖੋ, ਇਹਦਾ BCS ਦੇਖ ਸਕਦੇ ਹੋ, ਵਜਨ ਦੇਖੋ ਇਸ ਗਾਂ ਦਾ, ਚੌੜਾਈ ਢਾਂਚੇ ਦੀ ਦੇਖ ਸਕਦੇ ਹੋ। ਬਾਈ ਕਿੰਨਵਾਂ ਸੂਆ ਸੂੰਦੀ?
ਦੂਜੇ ਸੂਏ ਸੂਣਾ ਭਾਜੀ ਇਹਨੇ ਜੀ। ਦੰਦੋਂ 6 ਦੰਦ ਆ ਹਜੇ ਜੀ।
ਠੀਕ ਹੈ।
ਤਕਰੀਬਨ 55 ਤੋਂ ਪਲੱਸ ਦੁੱਧ ਪਾਇਆ ਹੋਇਆ ਇਹਦਾ ਜੀ। ਐਤਕੀ 60 ਲੀਟਰ ਨੂੰ ਹੱਥ ਲਾ ਦੂਗੀ, ਆਪਾਂ 55 ਲੀਟਰ ਕਹਿ ਕੇ ਦੇਣ ਨੂੰ ਤਿਆਰ ਆ ਬੰਦੇ ਨੂੰ ਜੀ।
ਠੀਕ ਹੈ।
ਹਾਂਜੀ।
ਤੋਰੀਂ ਬਈ।
ਇਹਦੀ ਵੀ ਫੁੱਲ ਕੈਟਾਗਰੀ ਆਪਣੇ ਕੋਲ ਹੈਗੀ ਜੀ, ਸਭ ਸੀਮਨ ਜਿਹੜਾ ਇਹਦੇ ਵੀ ਲੱਗਿਆ ਹੋਇਆ, ਆਪ ਕਿਹੜੇ ਦੀ ਹੈ ਜੀ।
ਠੀਕ ਹੈ।
ਸਭ ਰਿਕਾਰਡ ਦਵਾਂਗੇ ਜੀ।
ਓਕੇ। ਸੋ ਵਜਨ ਦੇਖਿਓ ਵੈੜ ਦਾ, ਬਾਕੀ ਹਵਾਨਾ ਬਣਾਉਣਾ ਸ਼ੁਰੂ ਕੀਤਾ ਹੋਇਆ, ਦਿਨ ਹਜੇ ਲੈ ਜੂਗੀ, ਤਿਆਰੀ ਅੱਜ ਵੀ ਪੂਰੀ ਫੜਦੀ ਆਉਂਦੀ ਹੈ। ਸਟਰਕਚਰ ਦੇਖੋ ਉੱਤੋਂ ਚੌੜਾਈ ਗਾਂ ਦੀ। ਮੋੜ ਲਓ। ਹਵਾਨੇ ਦੇ ਉੱਤੇ ਨਾੜਾਂ ਚੰਗੀਆਂ। ਸੋ ਇਹ ਤਿੰਨ ਵੈੜਾਂ ਤੁਹਾਨੂੰ ਪਹਿਲੇ ਤਿੰਨ ਨੰਬਰਾਂ ਦੀਆਂ ਜਿਹੜੀਆਂ ਉਹ ਦਿਖਾਤੀਆਂ, ਇਹ ਤੋਂ ਅੱਗੇ ਕੁਛ ਹੋਰ ਵੈੜਾਂ ਹੈਗੀਆਂ। ਬਾਈ ਜਿਹੜੀ 4 ਨੰਬਰ ਤੇ ਗਾਂ ਬੱਧੀ ਵੀ ਹੈ?
ਇਹਦਾ ਭਾਈ ਜੀ ਪਹਿਲੇ ਸੂਏ 27-28 ਕਿਲੋ ਦੁੱਧ ਪਾਇਆ ਹੋਇਆ ਜੀ। ਤਕਰੀਬਨ ਹਫ਼ਤੇ ਤੋਂ 10 ਦਿਨ ਦੀ ਕੱਚੀ ਹੈ ਜੀ ਇਹ ਵੀ ਹਜੇ।
ਠੀਕ ਹੈ।
ਫੁੱਲ ਕੁਆਲਿਟੀ ਵਾਲੀ ਹੈ, 30 ਤੋਂ ਪਲੱਸ ਦੁੱਧ ਪਾਊਗੀ ਜੀ। ਦੂਜੇ ਸੂਏ ਸੂਣਾ ਵੈੜ ਨੇ ਜੀ।
ਠੀਕ ਹੈ, ਤੋਰ ਦੇ। ਸੋ ਦੂਜਾ ਇਹਦਾ
ਮਿਲਕ ਵੇਨਾਂ ਵੀ ਇਹਦੇ ਦੇਖ ਲਓ ਜੀ ਕਿੰਨੀਆਂ ਤਕੜੀਆਂ ਲੱਗੀਆਂ ਹੋਈਆਂ ਨੇ ਜੀ। ਦੋਨੋਂ ਸਾਈਡ ਬਰਾਬਰ ਮੋਟੀ ਮਿਲਕ ਵੇਨ ਹੈ ਜੀ।
ਠੀਕ ਹੈ। ਘੁਮਾ ਲਿਆ ਬਾਈ।
ਇਦੋਂ ਅੱਗੇ ਦੋਸਤੋ ਇੱਕ ਗਾਂ ਥੋੜੀ ਹਜੇ ਕੱਚੀ ਦਿਸਦੀ ਹੈ ਬਈ, ਕਿੰਨਵਾਂ ਸੂਆ ਹੋਊਗਾ ਇਹਦਾ?
ਵੀ ਦੂਜਾ ਸੂਆ ਜੀ, ਪ੍ਰੋਪਰ 6 ਦੰਦ ਹੈ ਜੀ ਮੂੰਹੋਂ ਅਜੇ।
ਠੀਕ ਹੈ।
ਅਡਰ ਦੀ ਬਣਾਵਟ ਇਹਦੀ ਵੀ ਤੁਸੀਂ ਦੇਖ ਸਕਦੇ ਹੋ, ਪੂਰਾ ਫਿਕਸ ਅਡਰ ਹੈ ਜੀ। ਤਕਰੀਬਨ 35 ਲੀਟਰ ਤੋਂ ਪਲੱਸ ਦੁੱਧ ਪਾ ਜੂਗੀ, 28-29 ਕਿਲੋ ਇਹਦਾ ਵੀ ਦੁੱਧ ਪਾਇਆ ਹੋਇਆ ਜੀ।
ਠੀਕ ਹੈ।
ਹਾਂਜੀ, ਇਹ ਥੋੜੀ ਕ੍ਰਾਸ ਅੰਗ ਹੈ, ਇਹਦੀ ਫੈਟ ਵੀ ਚੰਗੀ ਰਹਿਣੀ ਹੈ ਜੀ।
ਠੀਕ ਹੈ, ਖੋਲ ਨਹੀਂ ਬਈ। ਸੋ ਦੋਸਤੋ ਥੋੜਾ ਕ੍ਰਾਸ ਅੰਗ।
ਅਡਰ ਤੇ ਨਾੜਾਂ ਅੱਜ ਵੀ ਗੁੰਦੀਆਂ ਪਈਆਂ ਨੇ, ਜਾਨੂੰ ਇਹਨੇ ਅਡਰ ਤਿਆਰ ਕਰਨਾ ਫੁੱਲ ਫੁੱਲ ਗੁੰਦਾ ਜਾਣਾ ਜੀ ਨਾੜਾਂ ਨਾਲ ਇਹ।
ਬੰਨ੍ਹ ਦਿਆ ਕਰ, ਖੇਲ ਤੇ ਬੰਨ੍ਹ ਦਿਆ ਕਰ ਬਈ। ਸੋ ਇਹ ਦੋਸਤੋ ਗਾਵਾਂ ਜਦੋਂ ਵੀ ਤੋਰਦੇ ਆ ਪਾਣੀ ਦੀ ਇਹਨਾਂ ਨੂੰ ਖਿੱਚ ਹੁੰਦੀ ਹੈ। ਉਹ ਇਸ ਸਾਈਡ ਤੋਂ ਵੀ ਤੁਸੀਂ ਇਹਦਾ ਹਵਾਨਾ ਦੇਖ ਸਕਦੇ ਹੋ। ਥੋੜਾ ਹਜੇ ਅਗਲੇ ਪਾਸੋਂ ਹਵਾਨਾ ਜ਼ਿਆਦਾ ਚੰਗਾ ਦਿਖਾਉਂਦੀ ਹੈ, ਵੈਸੇ ਤੁਰਦੀ ਦਾ ਹਵਾਨਾ ਪਛਾਣ ਦੀ ਵੀ ਦਿਸਦਾ। ਥੋੜਾ ਕ੍ਰਾਸ ਅੰਗ ਬਾ ਮੋੜ ਲਾ ਬਾਈ। ਇਦੋਂ ਅੱਗੇ ਦੋਸਤੋ ਇੱਕ ਹੋਰ ਹਜੇ ਕੱਚੀ ਗਾਂ। ਇਹ ਸਾਰੀਆਂ ਤੋਰਾਂਗੇ ਜਿਹੜੀਆਂ ਉੱਤੇ ਬੱਧੀਆਂ, ਕੁਛ ਗਾਵਾਂ ਤੋਂ ਅੱਗੇ ਤੁਹਾਨੂੰ ਵੈਸੇ ਦਿਖਾਉਂਦੇ ਜਾਵਾਂਗੇ। ਬਾਈ ਇਹਦੀ ਕੀ ਡਿਟੇਲ ਹੈ?
ਵੀਰ ਜੀ ਤਕਰੀਬਨ ਇੱਕ ਪੂਰਾ ਮਹੀਨਾ ਪਿਆ ਜੀ। ਬੜਾ ਚੰਗਾ ਦੁੱਧ ਪਾਇਆ, 27-28 ਕਿਲੋ ਲਗਭਗ ਦੁੱਧ ਪਾਇਆ ਹੋਇਆ।
ਠੀਕ ਹੈ।
ਆਪਣੇ ਕਈ ਵੀਰ ਫਾਰਮਰ ਡਿਮਾਂਡ ਕਰਦੇ ਨੇ ਕਿ ਆਪਾਂ ਨੂੰ ਗਾਂ ਉਦਾਂ ਹੀ ਚਾਹੀਦੀ ਜਿਹੜੀ 10ਵੇਂ ਮਹੀਨੇ ਦੇ ਸ਼ੁਰੂਆਤੀ ਦਿਨਾਂ 'ਚ ਸੂਵੇ ਜੀ। ਉਹਨਾਂ ਵਾਸਤੇ ਆਪਾਂ ਕੁਝ ਆਪਣੇ ਕੋਲ 6-7 ਨਗ ਇਹੋ ਜਿਹੇ ਵੀ ਹੈਗੇ ਨੇ ਜਿਹੜੇ 10ਵੇਂ ਮਹੀਨੇ 'ਚ ਸੂਣਗੇ ਜੀ।
ਠੀਕ ਹੈ।
ਹਾਂਜੀ, ਅਡਰ ਦੀ ਬਣਾਵਟ ਤੁਸੀਂ ਦੇਖ ਸਕਦੇ ਹੋ, ਪੂਰਾ ਗੋਲ ਅਡਰ ਹੈ ਜੀ, ਥਣ ਦਾ ਸਾਈਜ਼ ਵੀ ਬੜਾ ਸੋਹਣਾ ਜੀ।
ਸਹੀ ਹੈ।
ਹਾਂਜੀ।
ਸੋ ਦੋਸਤੋ ਜੇ ਸਾਂਭ ਸਕਦੇ ਹੋ ਤਾਂ ਇਦਾਂ ਦੀਆਂ ਗਾਵਾਂ ਵੀ ਰੁੱਤ 'ਚ ਸੂਣਗੀਆਂ।
ਖੁੱਲੀ ਹੈ ਜੀ, ਢਾਂਚੇ ਦੀ ਦੇਖੋ ਕਿੰਨੀ ਚੌੜੀ ਹੈ ਉੱਤੋਂ ਜੀ।
ਹੁਣ ਇਹ ਡਰਾਈ ਟਾਈਮ 'ਚ ਚੱਲ ਰਹੀ ਹੈ। ਬੰਦ ਵੇ। ਇੱਕ ਹੋਰ ਲਾਸਟ ਉੱਤੇ ਗਾਂ ਤੁਹਾਨੂੰ ਦਿਖਾਉਣੇ। ਜਿਹੜੀ ਇਹ ਲਾਸਟ ਵਾਲੀ ਗਾਂ
ਵੀ ਜੀ ਤਕਰੀਬਨ 20 ਤੋਂ 22 ਦਿਨ ਪਏ ਨੇ ਜੀ ਇਹਦੇ। ਦੁੱਧ ਦਾ 25-26 ਲੀਟਰ ਪਾਇਆ ਹੋਇਆ ਜੀ।
ਠੀਕ ਹੈ।
28-29 ਕਿਲੋ ਦੁੱਧ ਪਾ ਦੂਗੀ ਜੀ।
ਠੀਕ ਹੈ।
ਵੇਟ ਦੀ, ਲੈਂਥ ਦੀ, ਕੁਆਲਿਟੀ ਦੀ, BCS ਦੀ, ਹਰ ਪੱਖੋਂ ਐਨ ਓਕੇ ਗਾਂ ਹੈ ਜੀ ਪੂਰੀ।
ਠੀਕ ਹੈ, ਖੋਲੀ। ਸੋ ਢਾਂਚਾ ਤੁਸੀਂ ਇਸ ਗਾਂ ਦਾ ਵੀ ਦੇਖ ਸਕਦੇ ਹੋ, ਚੰਗੀ ਦੋਸਤੋ ਤਿਆਰ ਹੋ ਰਹੀ ਹੈ। ਦਰਮਿਆਨੇ ਕੱਦ 'ਚ ਸੋਹਣੀ ਗਾਂ ਤਿਆਰ ਹੋ ਜਾਣੀ ਹੈ। ਸੂਆ ਦੂਜਾ ਹੈ, ਘਰੇ ਰੱਖਣ ਵਾਲੀ ਗਾਂ, ਕਿਉਂਕਿ ਘਰੇਲੂ ਭਰਾ ਜੇ ਕੋਈ ਕਈ ਵਾਰ ਘੱਟ ਕੱਦ ਵਾਲੀ ਗਾਂ ਪਸੰਦ ਕਰਦੇ ਹੁੰਦੇ ਆ ਤਾਂ ਇਹ ਮੀਡੀਅਮ ਹਾਈਟ ਦੇ ਵਿੱਚ ਹੈ।
ਸੋ ਇਹ ਦੋਸਤੋ ਗਾਵਾਂ ਜਿਹੜੀਆਂ ਉੱਪਰ ਬੱਧੀਆਂ ਹੋਈਆਂ ਸੀ, ਇਹ ਤੁਹਾਨੂੰ ਦਿਖਾਤੀਆਂ। ਕੁਛ ਗਾਵਾਂ ਹਜੇ ਕੁਛ ਟਾਈਮ ਪਹਿਲਾਂ ਸੂ ਕੇ ਹਟੀਆਂ, ਉਹ ਵੀ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਦੇਣੀਆਂ। ਤੇ ਇਹ ਤੋਂ ਬਿਨਾ ਦੋ ਵਹਿੜਾਂ ਇੱਧਰਲੇ ਪਾਸੇ ਹੋਰ ਹੈਗੀਆਂ ਜਿਹੜੀਆਂ ਤੁਹਾਨੂੰ ਦਿਖਾਵਾਂਗੇ। ਵੀਰ ਵਰਿੰਦਰ ਬਾਈ, ਜਿਹੜੀਆਂ ਇਹ ਸੂਈਆਂ ਵੀਆਂ ਵਹਿੜਾਂ, ਕਦੋਂ ਕਦੋਂ?
ਹਾਂਜੀ ਭਾਜੀ। ਆਹ ਤਾਂ ਵੱਛੀ ਭਾਜੀ 6 ਦੰਦ ਹੈ ਜੀ। ਹੁਣੇ ਸੂਈ ਹੈ ਜੀ, ਬਸ ਅੱਧਾ ਘੰਟਾ ਹੋਇਆ ਹਜੇ।
ਇਹਦੀ ਤਾਂ ਹਜੇ ਜੇਰ ਪੈਣ ਵਾਲੀ ਹੋਣੀ।
ਜੇਰ ਪੈਣੀ ਹੈ, ਬੱਚਾ ਵੀ ਭਾਜੀ ਤੁਹਾਡੇ ਮੂਹਰੇ ਐਨ ਬਿਲਕੁਲ ਗਿੱਲਾ ਜੀ ਹਜੇ।
ਠੀਕ ਹੈ।
ਤੇ ਤਕਰੀਬਨ 30 ਤੋਂ ਬਾਹਰ ਬਾਹਰ ਦੁੱਧ ਪਾ ਦਿਓ। ਹਾਈਟ ਲੈਂਥ ਦੇਖੋ, ਮੇਰੇ ਬਰਾਬਰ ਆਉਂਦੀ ਹੈ ਜੀ।
ਠੀਕ ਹੈ।
ਹਾਂਜੀ, ਅੱਜ ਦਾ ਸਵੇਰ ਦਾ ਵੱਛੀ ਦਾ ਖਾਧਾ ਪੀਤਾ ਨਹੀਂ ਹੋਇਆ ਜੀ। ਬੜੇ ਚੰਗੇ ਸੀਮਨ ਦੀ ਵੱਛੀ ਹੈ ਜੀ ਮਗਰ ਇਹਦੇ।
ਵੱਛੀ ਦਿੱਤੀ ਇਹਨੇ?
ਹਾਂਜੀ, ਵੱਛੀ ਦਿੱਤੀ ਹੈ ਜੀ। ਤੋਰ ਦੇ।
ਦੋਸਤੋ, ਜੇਰ ਹਜੇ ਇਹਦੀ ਪੈਣ ਵਾਲੀ ਹੈ, ਤੋਰ ਕੇ ਦਿਖਾਉਣੇ। ਕੱਦ ਕਾਠ ਫੁੱਲ ਹੈ ਤੇ ਵੱਛੀ ਨੂੰ ਜਨਮ ਦਿੱਤਾ ਹੈ। ਆਪ ਦਾ ਰੰਗ ਭਾਵੇਂ ਇਹਦਾ ਕਾਲਾ ਜ਼ਿਆਦੇ ਆ, ਪਰ ਵੱਛੀ ਪੂਰੀ ਜਿਹੜੀ ਉਹ ਡੱਬੀ ਹੈ, ਜ਼ਿਆਦਾ ਚਿੱਟਾ ਰੰਗ ਹੈ, ਸੋਹਣੀ ਵੱਛੀ ਹੈ। ਨਾਲ ਇਹਦੇ ਛੇ ਗਾਂ ਨੂੰ ਦੇਖੋ, ਬਿਲਕੁਲ ਤਾਜ਼ੀ ਸੂਈ।
ਪਾਣੀ ਤੇ ਹੀ ਲੈ ਜੀ। ਹਜੇ ਸੂ ਕੇ ਹਟਿਆ ਜੀ, ਪਾਣੀ ਵੀ ਹੁਣ ਪੀਣਾ ਵੱਛੀ ਨੇ।
ਠੀਕ ਹੈ। ਸੋ ਹਵਾਨਾ ਇਹਦਾ ਤੁਸੀਂ ਦੇਖ ਸਕਦੇ ਹੋ। ਹਜੇ ਪਾਣੀ ਵੀ ਪਹਿਲੀ ਵਾਰ ਪੀ ਰਹੀ ਹੈ ਬੱਚੇ ਨੂੰ ਜਨਮ ਦੇਣ ਤੋਂ ਬਾਅਦ ਚ, ਕਿਉਂਕਿ ਕੁਛ ਤਾਂ ਪਸ਼ੂ ਸੁਬਾਹ ਪੱਠੇ ਨਹੀਂ ਖਾਂਦਾ ਜਿੱਦਣ ਸੂਣਾ ਹੋਵੇ, ਤਾਂ ਉਹਦੇ ਕਰਕੇ ਤੁਹਾਨੂੰ ਕੁੱਖ ਅੰਦਰ ਨੂੰ ਦਿਸੂਗੀ। ਫਿਰ ਵੀ ਇਹ ਗਾਂ ਤਿਆਰੀ ਕਿੰਨੀ ਕੁ, ਤੁਸੀਂ ਇਹਦਾ ਅੰਦਾਜ਼ਾ ਲਾ ਲਓ। ਜੇਰ ਇਹਦੀ ਹਜੇ ਪੈਣੀ ਹੈ ਤੇ ਉਹਦੀ ਬਾਈ ਫੋਟੋ ਵੀਡੀਓ ਜਿਹੜੀ ਉਹ ਰੱਖ ਲੂਗਾ। ਇੱਕ ਹੋਰ ਗਾਂ ਇਹਦੋਂ ਅੱਗੇ ਸੂਈ ਸਵਾਈ ਖੜੀ ਹੈ। ਇਹਨੂੰ ਕਿੰਨਾ ਕੁ ਚਿਰ ਹੋ ਗਿਆ ਬਾਈ ਸੂਈ?
ਬਾਈ ਜੀ, ਘੰਟਾ ਕੁ ਹੋਇਆ ਸੂਈ ਨੂੰ ਜੀ ਇਹਨੂੰ ਵੀ।
ਠੀਕ ਹੈ।
ਜੇਰ ਇਹਦੀ ਵੀ ਪੈਣੀ ਹੈ ਜੀ।
ਠੀਕ ਹੈ।
ਤਕਰੀਬਨ 30-32 ਕਿਲੋ ਦੁੱਧ ਦਿੱਤਾ ਹੋਇਆ ਜੀ ਇਹਦਾ, 35-36 ਕਿਲੋ ਦੁੱਧ ਵਹਿੜ ਪਾ ਦੂਗੀ ਜੀ।
ਇਹਦੇ ਨਾਲ ਬੱਚਾ ਕੀ ਆ ਗਿਆ?
ਵੱਛਾ ਜੀ ਇਹਦੇ ਨਾਲ।
ਇਹਦੇ ਨਾਲ ਵੱਛਾ।
ਹਾਂਜੀ, ਆ ਬੈਠੇ ਬੱਚੇ ਆਪਣੇ ਕੋਲ, ਤਿੰਨੇ ਬੱਚੇ ਆ ਬੈਠੇ ਨੇ ਜੀ।
ਠੀਕ ਹੈ।
ਹਾਂਜੀ, ਇੱਕ ਵੱਛੀ ਹੈ ਜੀ ਇਹ ਚ।
ਠੀਕ ਹੈ।
ਇੱਕ ਵੱਛੀ ਆ ਜੀ, ਇੱਕ ਉਹ ਜਰਸੀ ਦਾ ਬੱਚਾ ਜੀ।
ਠੀਕ ਹੈ, ਤੋਰ ਦੇ ਬਾਈ ਇਹਨੂੰ। ਸੋ ਦੋਸਤੋ, ਇਹ ਵੀ ਗਾਂ ਤੁਸੀਂ ਦੇਖੋ। ਇਹਦੇ ਨਾਲ ਬੱਚਾ ਵੱਛਾ ਹੈ। ਤੇ ਤਾਜ਼ੀਆਂ ਸੂਈਆਂ ਹੋਈਆਂ ਗਾਵਾਂ।
ਫੁੱਲ ਵਜਨ ਦੀ ਗਾਂ ਹੈ ਜੀ, ਜੇ ਬੰਦਾ ਵਧੀਆ ਸੇਵਾ ਕਰ ਲੂਗਾ 40 ਦੇ ਲਗਭਗ ਦੁੱਧ ਦੇਣ ਵਾਲੀ ਗਾਂ ਹੈ ਜੀ ਇਹ।
ਠੀਕ ਆ। ਸੋ ਦੁੱਧ ਬਾਈ ਕਹਿੰਦਾ ਵੀ ਇਹ ਚੰਗਾ ਦੇਊਗੀ, ਬਾਕੀ ਦੁੱਧ ਹਮੇਸ਼ਾ ਸੇਵਾ ਦਾ ਹੀ ਹੁੰਦਾ, ਜਿਹੜਾ ਭਰਾ ਕਿੰਨੀ ਕੁ ਸੇਵਾ ਕਰ ਲੈਂਦਾ ਉਹਦੇ ਹਿਸਾਬ ਤੇ ਚੋਲੂਗਾ। ਇਹਦੋਂ ਅੱਗੇ ਇੱਕ ਹੋਰ ਗਾਂ, ਇਹ ਵੀ ਸੂਈ ਵੀ ਹੈ ਬਾਈ?
ਇਹ ਭਾਜੀ ਰਾਤ ਦੀ ਸੂਈ ਹੈ ਜੀ।
ਠੀਕ ਹੈ।
ਵੱਛੀ ਨੂੰ ਇਹਨੇ ਜਨਮ ਦਿੱਤਾ ਜੀ। ਅਡਰ ਦੀ ਬਣਾਵਟ ਤੁਸੀਂ ਦੇਖ ਸਕਦੇ ਹੋ, ਪੂਰਾ ਫਿਕਸ ਅਡਰ ਹੈ ਜੀ।
ਠੀਕ ਹੈ।
ਪ੍ਰੋਪਰ 6 ਦੰਦ ਹੈ ਜੀ। ਫੇਸ ਬਿਊਟੀ ਦੇਖੋ ਐਨ ਕਿੰਨੀ ਹੈ ਜੀ ਇਹਦੀ।
ਇਹਦੀ ਜੇਰ ਵਗੈਰਾ ਕੰਪਲੀਟ ਹੈ?
ਜੇਰ ਕਨਫਰਮ ਓਕੇ ਹੈ ਜੀ ਪੂਰੀ, ਚੈੱਕ ਕਰਾ ਕੇ ਲੈ ਜਾਵੇ ਚਾਹੇ ਅਗਲਾ।
ਠੀਕ।
ਇੱਕ ਭਾਜੀ ਐ ਹੁੰਦਾ ਕਿ ਸੂਈਆਂ ਹੋਈਆਂ ਜਾਨਵਰ ਨਾ ਬੰਦਾ ਚਾਹੇ ਸਾਡੇ ਕੋਲ 2 ਦਿਨ ਰਹਿ ਕੇ ਲੈ ਜਾਵੇ, ਸੂਏ ਹੋਏ ਜਾਨਵਰ ਦੀ ਕੋਈ ਗਾਰੰਟੀ ਨਹੀਂ ਹੁੰਦੀ ਖਾਸ ਜੀ।
ਠੀਕ ਹੈ।
ਚੋ ਕੇ ਲੈ ਕੇ ਜਾਣਾ ਆਪਣਾ ਦੁੱਧ ਦੀ ਤਸੱਲੀ ਕਰਕੇ, ਚਾਹੇ ਜਿੰਨਾ ਮਰਜ਼ੀ ਚੋ ਕੇ ਲੈ ਜਾਏ, ਕਿਉਂਕਿ ਸਾਡੇ ਘਰ ਦੀ ਗਾਰੰਟੀ ਹੁੰਦੀ ਹੈ, ਸਾਹਾਂ ਵਾਲੇ ਸੌਦੇ ਨੇ ਜੀ ਇਹ।
ਸਹੀ ਹੈ।
ਹਾਂਜੀ।
ਸੋ ਦੋਸਤੋ, ਇਹ ਵਾਕਈ ਤੁਸੀਂ ਜਿਹੜਾ ਭਰਾ ਖਰੀਦਣਾ ਚਾਹੁੰਦਾ ਤਾਂ ਬਾਈ ਦਾ ਕਹਿਣ ਦਾ ਮਤਲਬ ਭਾਵੇਂ ਦੋ ਟਾਈਮ ਚੋਲੋ, ਤਿੰਨ ਟਾਈਮ ਚੋਲੋ, ਇੱਥੋਂ ਦੀ ਤਸੱਲੀ ਹੈ, ਉਦੋਂ ਅੱਗੇ ਤੁਹਾਡੀ ਸੇਵਾ ਹੈ।
ਗਾਵਾਂ ਦੇ ਮਾਮਲੇ 'ਚ ਜ਼ਿਆਦਾ ਤਸੱਲੀ ਮਾਲਕ ਦੇ ਘਰੇ ਹੀ ਹੋ ਜੇ ਚੰਗੀ ਹੁੰਦੀ ਹੈ, ਕਿਉਂਕਿ ਆਪਾਂ ਨੂੰ ਪਤਾ ਵੀ ਇਹ ਦੁੱਧ ਵੀ ਜ਼ਿਆਦਾ ਦਿੰਦੀਆਂ ਤੇ ਥੋੜ੍ਹੇ ਬਹੁਤੇ ਇਹਨਾਂ ਦੇ ਵਿੱਚ ਰਿਸਕ ਵੀ ਰਹਿੰਦੇ ਆ। ਜਿਵੇਂ ਗਰਮੀ ਦੀ ਰੁੱਤ ਦੇ ਵਿੱਚ ਕਈ ਵਾਰ ਮਸਟੈਟਸ ਵਗੈਰਾ ਬਣਨ ਦੀ ਸੰਭਾਵਨਾ ਬਣ ਜਾਂਦੀ ਹੈ। ਬਾਕੀ ਕੇਅਰ ਦੇ ਉੱਤੇ ਡਿਪੈਂਡ ਕਰਦਾ ਵੀ ਤੁਸੀਂ ਕਿੰਨਾ ਕੁ ਚੰਗਾ ਇਹਨਾਂ ਨੂੰ ਸਾਂਭਦੇ ਹੋ। ਹੈ ਇਹ ਦੁੱਧ ਦੀਆਂ ਮਸ਼ੀਨਾਂ ਹੀ, ਪਰ ਉਨੀ ਇਹਨਾਂ ਦੀ ਸੰਭਾਲ ਜ਼ਿਆਦਾ ਕਰਨੀ ਪੈਂਦੀ ਹੈ। ਇੱਕ ਹੋਰ ਗਾਂ ਜਿਹੜੀ ਤੋਰਾਂਗੇ ਤੇ ਇਹਤੋਂ ਬਾਅਦ ਚ ਜਰਸੀ ਤੋਰਾਂਗੇ ਤੇ ਫਿਰ ਖੜੀਆਂ ਗਾਵਾਂ ਤੁਹਾਨੂੰ ਕੁਛ ਦਿਖਾ ਦੇਣੀਆਂ। ਬਾਈ, ਇਹਦੀ ਡਿਟੇਲ ਦੱਸ ਦਿਓ ਜੀ। ਕਿੰਨਾ ਚਿਰ ਹੋ ਗਿਆ ਇਹਨੂੰ ਸੂਈ?
ਇਹ ਵੀ ਜੀ ਰਾਤ ਦੀ ਸੂਈ ਹੋਈ ਹੈ ਇਹ ਵੀ ਜੀ।
ਠੀਕ ਹੈ।
ਇਹ ਭਾਈ ਮੇਲ ਹੈ ਜੀ।
ਇਹਨੇ ਵੱਛੇ ਨੂੰ ਜਨਮ ਦਿੱਤਾ।
ਬੱਚੇ ਨੂੰ ਜਨਮ ਦਿੱਤਾ ਜੀ ਇਹਨੇ। ਤਕਰੀਬਨ 30-32 ਕਿਲੋ ਦੁੱਧ ਪਾਇਆ ਹੋਇਆ, 35-36 ਕਿਲੋ ਲਗਭਗ ਦੁੱਧ ਪਾ ਦੂਗੀ।
ਠੀਕ ਹੈ।
ਹਾਂਜੀ।
ਘੁਮਾ ਲਾ ਬਾਈ ਵਾਪਸੀ ਇੱਥੋਂ। ਚੰਗਾ ਹਵਾਨਾ ਤਿਆਰ ਆ ਦੋਸਤੋ, ਅੱਗੋਂ ਵੀ ਤੇ ਪਿਛਾਂਹ ਨੂੰ ਵੀ। ਬਾਕੀ ਜੋ ਬਣਾਵਟ ਹੈ, ਚਿਹਰੇ ਦੀ ਬਣਾਵਟ, ਉਹ ਵੀ ਤੁਸੀਂ ਹੁਣ ਇਹਨੂੰ ਕੋਲ ਦੀ ਲੰਘਦੀ ਦੇਖੋ।
ਥਣਾਂ ਦਾ ਸਾਈਜ਼ ਬੜਾ ਸੋਹਣਾ ਭਾਜੀ, ਚਾਹੇ ਬੰਦਾ ਹੱਥਾਂ ਨਾਲ ਚੋਈ ਜਾਵੇ ਜੀ।
ਠੀਕ ਹੈ। ਜਿਹੜੀ ਜਰਸੀ ਹੈ ਬਾਈ, ਇਹ ਕਿੰਨਵਾਂ ਸੂਆ ਹੈ?
ਇਹ ਪਹਿਲੇ ਸੂਏ ਜੀ, ਚੌਗੀ ਹੈ ਜੀ ਦੰਦੋਂ ਹਜੇ।
ਚਾਰ ਦੰਦ, ਪਹਿਲਾ ਸੂਆ।
ਦੰਦ ਵੀ ਇਹਦੇ ਆਪਾਂ ਦਿਖਾ ਦਿੰਨੇ ਆ ਜੀ।
ਠੀਕ ਹੈ। ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ ਅੱਜ?
ਇਹ ਪਰਸੋਂ ਸ਼ਾਮ ਦੀ ਸੂਈ ਹੈ ਜੀ, ਕੱਲ ਆਪਾਂ ਸਟੇਟਸ ਲਵਾਇਆ ਤੁਹਾਡੇ ਕੋਲੋਂ ਜੀ। ਸ਼ਾਰਟ ਵੀਡੀਓ ਪਾਈ ਆਪਾਂ ਇਹਦੀ।
ਸਹੀ ਹੈ। ਸੋ ਦੋਸਤੋ, ਇਹ ਚਾਰ ਦੰਦ ਹੈ, ਵੈਸੇ ਕਨਫਰਮ ਹੈ ਕਿਉਂਕਿ ਸ਼ਾਰਟ ਵੀਡੀਓ 'ਚ ਵੀ ਦਿਖਾਏ ਸੀ।
ਦੇਖੋ ਜੀ, ਜਮਾ ਕਰਨੀ ਹੈ ਜੀ।
ਓਕੇ, ਠੀਕ ਹੈ। ਸੋ ਪਹਿਲਾ ਸੂਆ।
ਆਰਡਰ ਦੀ ਬਣਾਵਟ ਤੁਸੀਂ ਦੇਖ ਸਕਦੇ ਹੋ, ਪੂਰਾ ਗੋਲ ਅਡਰ ਹੈ ਜੀ।
ਠੀਕ ਹੈ।
ਹਾਂਜੀ, 20 ਤੋਂ ਪਲੱਸ ਬੌਲੀ ਹੈ ਜੀ ਇਹਦੇ।
ਠੀਕ ਹੈ। ਸੋ ਚੰਗੇ ਦੁੱਧ ਵਾਲੀ ਜਰਸੀ ਦੋਸਤੋ। ਸੋ ਢਾਂਚਾ ਫੇਰ ਦੇਖ ਲਓ, ਚੰਗੇ ਕੱਦ ਕਾਠ ਦੇ ਵਿੱਚ ਹੈ। ਜੇ ਜਰਸੀ ਗਾਵਾਂ ਦੇ ਕੱਦ ਨੂੰ ਦੇਖਾਂਗੇ ਤਾਂ ਇਹਦੀ ਹਾਈਟ ਬਹੁਤ ਸੋਹਣੀ ਹੈ। ਹਵਾਨਾ ਫਿਕਸ ਹੈ ਦੋਸਤੋ, ਚੰਗਾ ਆਕਾਰ ਹੈ, ਦੁੱਧ ਵੀ ਸੋਹਣਾ ਤਿਆਰ ਹੈ। ਚਾਰ ਦੰਦ ਇਹ ਜਰਸੀ ਵੈੜ, ਪਹਿਲਾ ਸੂਆ। ਸੋ ਇਦੋਂ ਅੱਗੇ ਤੁਹਾਨੂੰ ਦੋ ਹੀਫਰ ਦਿਖਾਉਣੇ ਆ ਜਿਹੜੀਆਂ ਦੰਦੋਂ ਖੀਰੀਆਂ ਹੈ। ਇਹ ਦੋ ਵੱਛੀਆਂ ਦੋਸਤੋ ਬਾਈ ਕੋਲ ਵਿਕਰੀ ਵਾਲੀਆਂ। ਇਹ ਦੋ ਹੀਫਰ ਆ ਦੋਸਤੋ, ਦੋਨੇ ਹੀ ਦੰਦੋਂ ਬਾਈ ਜੀ ਦੱਸਦੇ ਆ ਵੀ ਖੀਰੀਆਂ। ਇਹਨਾਂ ਦਾ ਰੇਟ ਜਿਹੜਾ ਉਹ 75,000 ਜੋੜੇ ਦੀ, ਇਹ ਹਾਂ ਨਾ ਵਾਲਾ ਹੀ ਰੇਟ ਹੈ। ਮਤਲਬ ਜੇ ਕੋਈ ਭਰਾ ਇਸ ਰੇਟ 'ਚ ਪਸੰਦ ਕਰਦਾ ਤਾਂ ਦੋ ਵੱਛੀਆਂ ਦੰਦੋਂ ਖੀਰੀਆਂ, ਦੰਦ ਕਨਫਰਮ ਤੁਹਾਨੂੰ ਦੱਸੇ ਆ ਤੇ ਇਹ ਤੁਸੀਂ ਆਪ ਕਨਫਰਮ ਕਰ ਵੀ ਸਕਦੇ ਹੋ, ਫੋਟੋ ਵੀ ਮੰਗਾ ਲਿਓ ਬੇਸ਼ੱਕ ਦੰਦਾਂ ਦੀ। ਸੋਹਣੀਆਂ ਵੱਛੀਆਂ ਦੋ ਜਿਹੜੀਆਂ, ਇਹਨਾਂ ਦਾ ਰੇਟ 75,000। ਇਹ ਤੋਂ ਬਿਨਾਂ ਕੁਛ ਹੋਰ ਗਾਵਾਂ ਇੱਥੇ ਮੌਜੂਦ ਹੈ, ਕੁਛ ਨਗ ਜਿਹੜੇ ਵਿਕੇ ਹੋਏ ਵੀ ਹੈ ਤੇ ਕੁਛ ਵਿਕਰੀ ਵਾਲੇ ਵੀ ਹੈ। ਬਹੁਤ ਹੀ ਲੰਬੀ ਵੀਡੀਓ ਨਾ ਜਾਵੇ ਤਾਂ ਇਹੀ ਸੋਚਿਆ ਵੀ ਤੁਹਾਨੂੰ ਵੈਸੇ ਵੀਡੀਓ 'ਚ ਪਸ਼ੂ ਦਿਖਾ ਦਿੰਨੇ ਆ। ਬਾਕੀ ਜਿਵੇਂ ਪਹਿਲਾਂ ਦੱਸਿਆ ਸੀਗਾ ਵੀ ਜਦੋਂ ਮਰਜ਼ੀ ਤੁਸੀਂ ਆਓਗੇ, ਹੋ ਸਕਦਾ ਜਿਹੜੀਆਂ ਵੀਡੀਓ 'ਚੋਂ ਗਾਵਾਂ ਦਿਖਾਈਆਂ ਇਹਨਾਂ 'ਚੋਂ ਦੋ ਸੇਲ ਹੋ ਜਾਣ ਤਾਂ ਉਹਦੀ ਥਾਂ ਤੇ ਨਵੀਆਂ ਦੋ ਇੱਥੇ ਆਈਆਂ ਵੀਆਂ ਹੋਣ। ਸੋ ਰੇਟ ਇਸੇ ਕਰਕੇ ਫੋਨ ਤੇ ਆ ਵੀ ਪਹਿਲੀ ਗੱਲ ਤਾਂ ਇਹ ਆ ਵੀ ਪਸ਼ੂ ਤਸੱਲੀ ਆਪ ਆ ਕੇ ਕਰੋ ਤੇ ਫੇਰ ਸੌਦੇ ਕਰੋ। ਇੱਥੇ ਆ ਕੇ ਦੇਖੋਗੇ ਤਾਂ ਇੰਨੇ 23 24 ਨਗ ਹੈ, ਕੋਈ ਇੱਕ ਅੱਧਾ ਜ਼ਰੂਰ ਤੁਹਾਨੂੰ ਪਸੰਦ ਆਜੂ। ਮੰਡੀ ਵਾਲਾ ਮਾਹੌਲ ਹੈ, ਇੰਨਾ ਇੱਕ ਨਗ ਇੱਥੇ ਹੁੰਦੇ ਵਿਕਰੀ ਵਾਲੇ। ਤੇ ਦੋ ਹੀਫਰ ਵੀ ਇਸ ਵੀਡੀਓ ਦੇ ਵਿੱਚ ਤੁਸੀਂ ਹੁਣ ਦੇਖ ਚੁੱਕੇ ਹੋ। ਜੇ ਕੋਈ ਭਰਾ ਇਹਨਾਂ ਚੋਂ ਕੋਈ ਵੀ ਵੱਛੀ ਖਰੀਦਣੀ ਚਾਹੁੰਦਾ ਤਾਂ ਵੀ ਸੰਪਰਕ ਬਣਾ ਸਕਦੇ ਹੋ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।